ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਪੰਚਮ ਪਾਤਸ਼ਾਹ, ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਕਹਿੰਦੇ, ਹੇ ਪਰਮੇਸ਼ਰ ਜੀ, ਤੂੰ ਹੀ ਇਕੱਲਾ ਹੈ ਜੋ ਸਮਰੱਥ ਹੈ। ਤੇਰੀ ਸ਼ਰਨ ਆਈਏ, ਤੂੰ ਦਾਤਾਰ ਹੈ, ਤੂੰ ਦੁੱਖ ਭੰਜਨ ਹੈ, ਤੂੰ ਸਾਡੇ ਦੁੱਖਾਂ ਨੂੰ ਭੰਨ ਦਿੰਨਾ ਹੈ, ਖਤਮ ਕਰ ਦਿੰਨਾ ਹੈ, ਸੁੱਖ ਦੇਣ ਵਾਲਾ ਹੈ। ਵਾਹਿਗੁਰੂ ਜੀ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਫਿਰ ਕੀ ਹੁੰਦਾ? ਉਹ ਪਰਮੇਸ਼ਰ ਜੋ ਪਵਿੱਤਰ ਹੈ, ਨਿਰਮਲ ਹੈ, ਮੈਲ ਤੋਂ ਰਹਿਤ ਹੈ, ਅੰਜਨ ਤੋਂ ਰਹਿਤ ਹੈ, ਮਾਇਆ ਦੇ ਤੋਂ, ਕਲੇਸ਼ਾਂ ਤੋਂ, ਦੁੱਖਾਂ ਤੋਂ, ਸਦਾ ਸੁੱਖ ਦੇਣ ਵਾਲਾ ਹੈ। ਫਿਰ ਉਹਦੀ ਸ਼ਰਨ ਗਿਆਂ ਸਾਡੇ ਵੀ ਸਾਰੇ ਕਲੇਸ਼, ਦੁੱਖ, ਡਰ, ਭਰਮ ਖਤਮ ਹੋ ਜਾਂਦੇ ਨੇ ਉਸ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਨ ਨਾਲ। ਜਿਸ ਤਰ੍ਹਾਂ ਵੀਰ ਰਾਮ ਸਿੰਘ ਜੀ ਆਪਾਂ ਨੂੰ ਸਾਰਿਆਂ ਨੂੰ ਪ੍ਰੇਰਦੇ ਨੇ ਨਾ ਕਿ ਆਪਾਂ ਪਰਮੇਸ਼ਰ ਦੇ ਗੁਣ ਗਾਈਏ, ਜੋ ਆਪਾਂ ਉਹ ਤੁਕਾਂ ਦਾ ਗਾਇਨ ਕਰਦੇ ਹਾਂ, ਉਹਨਾਂ ਦੇ ਵਿੱਚ ਪਰਮੇਸ਼ਰ ਦੇ ਗੁਣ ਨੇ। ਆਪਾਂ ਉਹਦੇ ਗੁਣ ਗਾ ਰਹੇ ਹੁੰਦੇ ਹਾਂ, ਉਹਦਾ ਨਾਮ ਜਪ ਰਹੇ ਹੁੰਦੇ ਹਾਂ। ਇਹੀ ਹੈ ਉਹਦੇ ਗੁਣ ਗਾਉਣੇ। ਅਸੀਂ ਸੰਗਤੀ ਰੂਪ ਵਿੱਚ ਵੀ ਗਾ ਸਕਦੇ ਹਾਂ, ਅਸੀਂ ਆਪਣੇ ਘਰ ਵਿਅਕਤੀਗਤ ਰੂਪ ਵਿੱਚ ਵੀ ਗਾ ਸਕਦੇ ਹਾਂ ਉਹਦੇ ਗੁਣ, ਉਹਦੀ ਸਿਫਤ ਸਲਾਹ। ਇਹੀ ਹੈ ਉਹਦੀ ਸ਼ਰਨ ਵਿੱਚ ਆਉਣਾ। ਫਿਰ ਉਹ ਸਾਡੇ ਦੇ ਉੱਪਰ ਸਾਰੇ ਸੁੱਖ ਨਿਛਾਵਰ ਕਰ ਦਿੰਦਾ, ਸਾਡੇ ਦੁੱਖ ਸਾਰੇ, ਕਲੇਸ਼ ਸਾਰੇ ਖਤਮ ਹੋ ਜਾਂਦੇ ਨੇ ਇੱਕ ਖਿੰਨ ਦੇ ਵਿੱਚ। ਉਹਦੇ ਕੋਲ ਦੇਰ ਨਹੀਂ ਲੱਗਦੀ। ਉਹ ਇਸ ਸੰਸਾਰ ਨੂੰ, ਸ੍ਰਿਸ਼ਟੀ ਨੂੰ ਇੱਕ ਪਲ ਦੇ ਵਿੱਚ ਬਣਾ ਸਕਦਾ ਹੈ ਤੇ ਖਤਮ ਕਰ ਸਕਦਾ ਹੈ। ਸਾਡੇ ਦੁੱਖ ਤੇ ਉਹਦੇ ਲਈ ਕੀ ਚੀਜ਼ ਨੇ? ਆਓ ਉਹਦੇ ਗੁਣ ਗਾਈਏ, ਆਓ ਉਹਦਾ ਨਾਮ ਜਪੀਏ ਤੇ ਉਹਦੇ ਤੇ ਭਰੋਸਾ ਰੱਖੀਏ। ਵਾਹਿਗੁਰੂ ਜੀ।